ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਇੱਕ ਤਰਖਾਸਤ ਮਸੂਲ ਹੋਈ ਸੀ ਜੋ ਸੀ ਕਿ ਥਰੂ ਐਸਐਸਪੀ ਪਟਿਆਲਾ ਰਿਗਾਰਡਿੰਗ ਕਾਪੀਰਾਈਟ ਉਹਦੇ ਵਿੱਚ ਇਹ ਸੀਗਾ ਜੀ ਕਿ ਕੋਈ ਜਾਲੀ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਨਾਬੇ ਸ਼ਹਿਰ ਵਿੱਚ ਉਸ ਰਿਗਾਰਡਿੰਗ ਅਸੀਂ ਸਭ ਤੋਂ ਪਹਿਲਾਂ 37 ਨੰਬਰ ਐਫਆਈਆਰ ਅੰਡਰ ਸੈਕਸ਼ਨ 63 65 ਕਾਪੀਰਾਈਟ ਐਕਟ ਤਰਜਿਸਟਰੀ ਕੀਤਾ ਉਸਦੇ ਬਾਅਦ ਅਸੀਂ ਉਸਤੇ ਰੇਡ ਕਰਨ ਗਏ ਸੀਗੇ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀਗੇ ਉਹਨਾਂ ਦੇ ਨਿਸ਼ਾਨਦਹੀ ਤੇ ਅਸੀਂ ਦੁਕਾਨ ਚੋਂ ਸਮਾਨ ਰਿਕਵਰ ਕਰਨਾ ਸ਼ੁਰੂ ਕੀਤਾ ਅਸੀਂ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ ਐਂਡ ਇਸ ਦੌਰਾਨ ਬਾਹਰ ਕਈ ਪੁੱਲੜ ਬਾਜ ਲੋਕ ਤੇ ਕਈ ਸ਼ਰਾਰਤੀ ਅੰਸਰ ਇਕੱਠੇ ਹੋਣੇ ਸ਼ੁਰੂ ਹੋ ਗਏ ਜਿਨ੍ਹਾਂ ਨੇ ਕਾਫੀ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਜੜੀਆਂ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿੰਨੇ ਦਿੱਤਾ ਤੁਸੀਂ ਸਮਾਨ ਮਿ ਜਾ ਕੇ ਦਿਖਾਓ ਤੁਸੀਂ ਸਾਡੇ ਬੰਦੇ ਨ ਜਾ ਕੇ ਦਿਖਾਓ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੋ ਨਾ ਕੁਝ ਕਰਨ ਵਾਲੇ ਜਿਸ ਤੇ ਉਹਨਾਂ ਨੂੰ ਬਾਰ ਬਾਰ ਸਮਝਾਇਆ ਗਿਆ ਸਾਰੇ ਪ੍ਰੋਸੈਸ ਬਾਰੇ ਐਫ ਆਈ ਆਰ ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਿਸਟਰ ਕਰਕੇ ਵਿਦ ਲੋ ਹੋ ਰਿਹਾ ਇਹ ਕੁਝ ਗਲਤ ਨਹੀਂ ਹੋ ਰਿਹਾ ਪਰ ਉਹ ਨਹੀਂ ਮੰਨੇ ਉਹ ਦੁਕਾਨ ਦੇ ਸ਼ੀਸ਼ਿਆਂ ਦੇ ਵਿੱਚ ੱੱਕੇ ਮਾਰ ਮਾਰ ਕੇ